ਵਾਹਿਗੁਰੂ ਜੀ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਵਲੌਗ 'ਚ। ਕੱਲ ਦੇ ਵਲੌਗ 'ਚ ਤੁਸੀਂ ਦੇਖਿਆ ਕਿ 5 ਘੰਟਿਆਂ ਦੀ ਤਿੱਖੀ ਚੜ੍ਹਾਈ ਚੜ੍ਹ ਕੇ ਆਪਾਂ ਪਹੁੰਚੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਤੋਂ ਚੱਲ ਕੇ। ਤੇ ਬੁਲਾ ਬਈ ਫਤਿਹ ਸਾਰਿਆਂ ਨੂੰ ਮਿੱਤਰਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਹੈ ਜੀ ਅੱਜ ਦੇ ਵਲੌਗ 'ਚ ਸਾਰਿਆਂ ਦਾ। ਤੇ ਫਿਲਹਾਲ ਸਮਾਂ ਹੋਇਆਗਾ 12 ਵਜੇ ਦਾ ਤੇ 12:30 ਵਜੇ ਅਰਦਾਸ ਹੋਊਗੀ ਤੇ ਅਰਦਾਸ ਦੇ ਵਿੱਚ ਸ਼ਾਮਿਲ ਹੋਣਾ, ਇਸ਼ਨਾਨ ਪਾਣੀ ਕਰਦੇ ਆਂਗੇ ਤੇ ਫਿਰ ਅਗਲੀ ਵਾਰ ਗੱਲਬਾਤ ਕਰਦੇ ਆਂ। ਚੱਲੀਏ ਹੈਂ, 5 ਘੰਟੇ ਲੱਗ ਗਏ।
4.5 ਘੰਟੇ ਲੱਗੇ।
7 ਵਜੇ ਤੋਂ ਬਾਅਦ ਚੱਲੇ ਸੀ, ਪੌਣੇ 7:30 ਚੱਲੇ, 4.5 ਘੰਟੇ ਮੰਨ ਲਾ ਬਸ।
7:30 ਚੱਲੇ।
ਮੈਂ 5 ਘੰਟੇ ਮੋਟੇ ਮੋਟੇ ਜਿਹੇ ਕਹੇ ਤੇ ਸੀਗੇ। ਚੱਲ ਬਈ, ਆਹ ਬਹੁਤ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੋਈ ਆ। ਹਾਂਜੀ, ਬਹੁਤ ਸੋਹਣਾ ਨਜ਼ਾਰਾ ਇਸ ਵਕਤ ਅੱਖਾਂ ਦੇ ਸਾਹਮਣੇ। 360 ਡਿਗਰੀ ਘੁੰਮ ਕੇ ਇੱਕ ਵਾਰੀ ਇੱਥੋਂ ਦਾ ਚਾਰ ਚੁਫੇਰਾ ਦਿਖਾਈਏ ਤਾਂ ਇਹੋ ਜੀ ਗੱਲਬਾਤ ਆ। ਸਤਿ ਸ੍ਰੀ ਅਕਾਲ। ਫਿਲਹਾਲ ਆਪਾਂ ਲੇਟ ਹੋਈ ਜਾਂਦੇ ਆ, ਅਰਦਾਸ ਦੇ ਵਿੱਚ ਸ਼ਾਮਲ ਹੋਣਾਗਾ ਤੇ ਇਸ਼ਨਾਨ ਕਰ ਲਈਏ ਪਹਿਲਾਂ ਦਵਾ ਦਵਾ, ਅੱਧਾ ਘੰਟਾ ਹੀ ਆਪਣੇ ਕੋਲੇ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ। ਜੋੜਾ ਘਰ ਸਾਰਿਆਂ ਤੋਂ ਪਹਿਲਾਂ ਤਾਂ ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਦਈਏ। ਵਾਹਿਗੁਰੂ ਜੀ, ਇੱਕ ਸਾਥ ਹੀ ਇਕੱਠੇ ਹੀ। 12:05 ਦਾ ਸਮਾਂ ਹੋ ਗਿਆ ਤੇ ਤਾਪਮਾਨ ਇੱਥੋਂ ਦਾ ਇਸ ਵਕਤ 7 ਡਿਗਰੀ ਆ। ਜ਼ਰੂਰੀ ਬੇਨਤੀ, ਸਰੋਵਰ ਦੀ ਪਵਿੱਤਰਤਾ ਦਾ ਧਿਆਨ ਵਿੱਚ ਰੱਖਦੇ ਹੋਏ, ਹਾਂ ਠੀਕ ਆ, ਕੂੜਾ ਕਰਕਟ ਨਹੀਂ ਫੈਲਾਉਣਾ ਕਹਿੰਦੇ ਇੱਥੇ ਤੁਸੀਂ। ਤੇ ਫਿਲਹਾਲ ਇੱਥੇ ਇਸ਼ਨਾਨ ਕਰਦੇ ਆ ਸਰੋਵਰ ਤੇ। ਵਾਹਿਗੁਰੂ ਜੀ।
ਸਹਾਇਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੇ ਬਖਸ਼ਿਓ ਜੀ। ਹੇ ਨਿਮਾਣ।
ਹਟਿਓ ਭਾਜੀ, ਹਟਿਓ, ਹਟਿਓ, ਹਟਿਓ।
ਤੇ ਤੁਕੀ ਆਸਾ ਮਨਸਾ ਬੰਧਨੀ ਢਾਈ ਪਰਮ ਧਰਮ ਕਾ ਭਾਈ।
ਹਾਂ।
ਮੇਲ ਕਰੇ ਵਪਾਰ।
ਆ ਗਿਆ, ਆ ਗਿਆ ਬਸ। ਆ ਗਿਆ, ਇੱਕ ਮਿੰਟ ਰੁਕ ਜੀ। ਬਸ ਤੂੰ ਆ ਬੋਤਲਾਂ ਤੇ ਆ ਵਾਲਾ ਕਿੱਟ ਚ।
ਦੇਖਦੇ ਹਾਂ ਮੈਂ ਕਿੱਧਰ ਦੀ ਪੁੱਛ ਕੇ ਆਇਆ।
ਵਾਹਿਗੁਰੂ ਜੀ। ਵਾਹਿਗੁਰੂ ਜੀ, ਧੰਨਵਾਦ ਬਾਈ ਜੀ।
ਸਾਧ ਸੰਗਤ ਜੀਓ, ਆਪ ਵਡਭਾਗੀ ਹੋ, ਧੰਨਤਾ ਦੇ ਯੋਗ ਹੋ, ਜੋ ਆਪ ਸਾਹਿਬ ਕਮਾਲ, ਸ਼ਾਹ ਸ਼ਹਿਨਸ਼ਾਹ, ਸਰਬੰਸਦਾਨੀ, ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਤਪ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਵਾਸਤੇ ਆਏ ਹੋ। ਗੱਡੀ 'ਚ ਜਾਂ ਮੋਟਰਸਾਈਕਲ ਤੇ ਬਹਿਣ ਲੱਗੇ ਆਪਾਂ ਫੋਨ ਜਾਂ ਬੰਦ ਕਰ ਲੈਂਦੇ ਆ ਤੇ ਜਾਂ ਆਪਾਂ ਉਹਨੂੰ ਸਾਇਲੈਂਟ ਕਰ ਲੈਂਦੇ ਆ, ਕਿਉਂਕਿ ਉੱਥੇ ਡਰ ਆ ਕਿ ਉੱਥੇ ਬੈਠਾ ਹੋਣਾ ਕੋਈ ਚੌਕੀਦਾਰ ਬਾਹਰ, ਜੇ ਮੇਰੇ ਬੈਲ ਵੱਜ ਗਈ, ਜੇ ਮੇਰਾ ਕੰਮ ਹੋਣਾ ਹੋਇਆ, ਜੇ ਕੋਈ ਸਿਆਣ ਕਰਨੀ ਹੋਈ ਉੱਥੇ, ਤੇ ਉੱਥੇ ਹੋਣੀ ਨਹੀਂ ਆ।
ਵਾਹਿਗੁਰੂ ਜੀ।
ਤੇ ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਫਿਰ ਸਤਿਗੁਰਾਂ ਦਾ ਆਪਾਂ ਅਦਬ ਭੈ ਸਤਿਕਾਰ ਜਿਹੜਾ ਨਾ, ਉਹ ਗੁਰਮੁਖੋ ਪਿਆਰਿਓ ਰੱਖਣਾ ਆਪਣਾ। ਕਥਾ ਬਿਆਨ ਕਰਨ ਲੱਗੇ ਹਾਂ ਕਿ ਕਿਸ ਤਰ੍ਹਾਂ ਤਪ ਸਾਧਨਾ ਕਰਕੇ ਸਾਡੀ ਇਸ ਮਾਤ ਲੋਕ ਵਿੱਚ ਆਉਣ ਦੀ ਵਿਧ ਬਣੀ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਹੇਮ ਤੋਂ ਭਾਵ ਹੈ ਬਰਫ਼, ਕੁੰਟ ਤੋਂ ਭਾਵ ਹੈ ਅੰਮ੍ਰਿਤ ਸਰੋਵਰ, ਸਪਤ ਤੋਂ ਭਾਵ ਹੈ ਸੱਤ, ਸ੍ਰਿੰਗ ਤੋਂ ਭਾਵ ਹੈ ਚੋਟੀਆਂ। ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਇਸ ਜਗ੍ਹਾ ਦਾ ਜ਼ਿਕਰ ਸਤਿਗੁਰੂ ਜੀ ਕਰਦੇ ਹਨ ਕਿ ਜਿੱਥੇ ਹੇਮਕੁੰਟ ਨਾਮ ਦਾ ਪਰਬਤ ਹੈ, ਉਸ ਦੇ ਚਾਰ ਚੁਫੇਰੇ ਸੱਤ ਚੋਟੀਆਂ ਸੁਭਾਏਮਾਨ ਹਨ। ਇਹ ਨਿਸ਼ਾਨੀਆਂ ਦੱਸੀਆਂ ਹਨ ਸਤਿਗੁਰਾਂ ਨੇ ਬਚਿੱਤਰ ਨਾਟਕ ਦੇ 6ਵੇਂ ਅਧਿਆਏ ਵਿੱਚ। ਤਹਿ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਸਤਿਗੁਰੂ ਜੀ ਕਹਿੰਦੇ ਸਾਡੇ ਮਾਤਾ ਪਿਤਾ ਸਾਨੂੰ ਪਟਨਾ ਸ਼ਹਿਰ ਤੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਲੈ ਕਰਕੇ ਆਏ ਤੇ ਸਾਨੂੰ ਵੱਖ-ਵੱਖ ਤਰ੍ਹਾਂ ਦੀ ਸਿੱਖਿਆ ਦਵਾਈ। ਤੇ 1699 ਦੀ ਵਿਸਾਖੀ ਵਾਲੇ ਦਿਨ ਸਤਿਗੁਰਾਂ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕਰਕੇ ਸਤਿਗੁਰੂ ਜੀ ਕਹਿੰਦੇ, ਇਨ ਗਰੀਬ ਸਿੱਖਣ ਕੋ ਦੇਹੁ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ। ਸਾਰੇ ਹੀ ਜਥੇਦਾਰ, ਸਮੂਹ ਮੈਨੇਜਮੈਂਟ ਟਰਸਟ, ਸਮੂਹ ਸੇਵਾਦਾਰਾਂ ਵੱਲੋਂ, ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ। ਜੀਓ ਆਇਆਂ।
ਸਤਿ ਸ਼੍ਰੀ ਅਕਾਲ।
ਆਪਾਂ ਅਰਦਾਸ ਬੇਨਤੀ ਹੁਣ ਵੀ ਕੀਤੀ ਆ।
ਧਾਰੀ ਛਤਰੀ ਪਤ ਛੈਲ ਰੂਪ ਛਿਕਨਾ, ਛੋੜੀ ਕਰ ਛਾਇਆ ਪਰ ਛਤਰੀ ਪਤ ਗਾਈ। ਰਾਜਾ ਮਹਾਰਾਜਾ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਾ।
ਵਾਹਿਗੁਰੂ ਜੀ, ਕਰ ਲਏ ਨੇ ਬਾਬਾ ਜੀ ਦੇ ਦਰਸ਼ਨਾਂ ਤੇ ਬਹੁਤ ਸਕੂਨ ਮਿਲਿਆ। ਤੇ ਇੱਥੇ ਆਲੇ ਦੁਆਲੇ ਦੀਆਂ ਚੋਟੀਆਂ ਦੀ ਗੱਲ ਕਰੀਏ, ਸੱਤ ਚੋਟੀਆਂ ਨੇ ਮੇਨ, ਸੱਤਾਂ ਚੋਟੀਆਂ ਦੇ ਉੱਤੇ ਨਿਸ਼ਾਨ ਸਾਹਿਬ ਝੂਲਦੇ ਇੱਥੋਂ ਨਜ਼ਰ ਆਉਂਦੇ ਨੇਗੇ। ਉਹ ਦੋ ਚੋਟੀਆਂ, ਉਹ ਸਾਰਿਆਂ ਤੋਂ ਉੱਚੀ ਚੋਟੀ, ਉਹਤੇ ਵੀ ਟੀਸੀ ਤੇ ਨਿਸ਼ਾਨ ਸਾਹਿਬ ਆ। ਥੋੜਾ ਜਿਹਾ ਜ਼ੂਮ ਕਰਕੇ ਵੇਖੀਏ, ਸ਼ਾਇਦ ਸਕਰੀਨ ਤੇ ਨਜ਼ਰ ਆ ਜਾਣ। ਨੰਗੀਆਂ ਅੱਖਾਂ ਨਾਲ ਸੋਹਣੇ ਦਿਖਦੇ ਆ, ਕੈਮਰੇ ਦਾ ਬਹੁਤ ਥੋੜਾ ਜਿਹਾ ਘੱਟ ਪੈ ਰਿਹਾ ਇੱਥੇ। ਵਾਹਿਗੁਰੂ ਜੀ।
ਚਰਨ ਚਲੋ, ਚਰਨ ਚਲੋ, ਚਰਨ ਚਲੋ, ਚਰਨ ਚਲੋ।
ਸ਼੍ਰੀ ਹੇਮਕੁੰਟ ਸਾਹਿਬ ਤੋਂ ਇੱਥੋਂ ਰੋਜ਼ ਸਵੇਰੇ 10:30 ਵਜੇ ਤੋਂ 12:30 ਵਜੇ ਤੱਕ ਲਾਈਵ ਚੱਲਦਾ। ਉਹ ਤੁਸੀਂ ਸਰਚ ਕਰ ਸਕਦੇ ਹੋ ਹੇਮਕੁੰਟ ਸਾਹਿਬ ਤੇ ਅੱਜ ਦੀ ਜਿੱਦੇ ਤੁਸੀਂ ਦੇਖਣਾ ਉਸ ਦਿਨ ਦੀ ਤਰੀਕ ਭਰ ਕੇ ਇੱਥੋਂ ਦਾ ਲਾਈਵ ਤੁਸੀਂ ਉਹ ਵੇਖ ਸਕਦੇ ਹੋ। ਫਿਲਹਾਲ ਲੰਗਰ ਛਕਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਇੱਥੋਂ ਦੀ ਹੋਰ ਗੱਲਬਾਤ ਕਰਦੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਗੁਰਮੁਖੋ ਪਿਆਰੇ, ਦੀਵਾਨਾਂ ਦੀ ਸਮਾਪਤੀ ਹੈ। ਜਿਹੜੀਆਂ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਹਨ, ਸਾਰੀ ਸੰਗਤ ਨੂੰ ਬੇਨਤੀ ਗੁਰਮੁਖ ਪਿਆਰੇ, ਆਪਣੇ ਆਪਣੇ ਕੰਬਲ ਤਹਿ ਲਗਾ ਕਰਕੇ ਪਿੱਛੇ ਸਾਈਡ ਤੇ ਰੱਖ ਕੇ ਜਾਣ ਦੀ ਕਿਰਪਾਲਤਾ ਕਰੋ।
ਹਾਂ, ਦਰਬਾਰ ਸਾਹਿਬ ਦੇ ਬਿਲਕੁਲ ਐਨ ਸਾਹਮਣੇ ਆ ਡਿਸਪੈਂਸਰੀ ਬਣੀ ਆ, ਕਿਸੇ ਨੇ ਕੋਈ ਦਵਾਈ ਬੂਟੀ ਲੈਣੀ ਆ। ਤੇ ਨਾਲ ਹੀ ਇੱਥੇ ਲੰਗਰ ਹਾਲ ਆ, ਲੰਗਰ ਹਾਲ ਦੇ ਵਿੱਚ ਇੱਥੇ ਖਿਚੜੀ ਮਿਲਦੀ ਆ, ਚਾਹ ਮਿਲਦੀ ਆ। ਤੇ ਇੱਧਰ ਆਪਣਾ ਨੌਜਵਾਨ, ਖਿਚੜੀ ਆ, ਖੀਰ ਆ, ਠੀਕ ਹੈ। ਬਾਹਰ ਆ ਗਿਆ ਕਿ ਅੰਦਰ ਬਹਿ ਕੇ ਵੀ ਛਕ ਸਕਦੇ ਆ?
ਬਾਹਰ ਵੀ ਸਕਦੇ, ਬਾਹਰ ਧੁੱਪ ਸੀ ਇਸ ਲਈ ਆ ਗਿਆ, ਅੰਦਰ ਖਾਣਾ ਹੀ ਵਾਲੀ।
ਠੀਕ ਹੈ, ਚਲੋ ਮੈਂ ਵੀ ਲੈ ਆਉਣਾ। ਵਾਹਿਗੁਰੂ ਜੀ। ਇੱਥੇ ਆਈਆਂ ਹੋਈਆਂ ਸੰਗਤਾਂ ਵਾਸਤੇ ਖੀਰ ਅਤੇ ਖਿਚੜੀ ਦਾ ਪ੍ਰਬੰਧ ਆ ਲੰਗਰ 'ਚ, ਤੇ ਨਾਲ ਹੀ ਚਾਹ ਵੀ ਲੈ ਆਏ ਅੱਧਾ ਅੱਧਾ ਗਲਾਸ ਨੌਜਵਾਨ। ਚੱਲ ਗਰਮ ਜਿਹੇ ਹੋ ਕੇ ਤੁਰਦੇ ਰਵਾਂਗੇ। ਮੰਦਰ ਦੀ ਵੀ ਜਾਣਕਾਰੀ ਲੈ ਲਈਏ ਥੋੜੀ ਜਿਹੀ।
था कि इतनी संगत, इतनी संगत। सुबह मुझे किसी ने बताया कि पाकिस्तान से भी हमारी संगत आ रखी है। देखो, छोटा सा प्यारा सा बच्चा आया हुआ है। और सर लोग, आप, आप और आप पाकिस्तान से, तो कैसा लग रहा है, कैसा एक्सपीरियंस है? इंडिया में तो आप आए होंगे पहले भी?
नहीं, अब यहाँ पहले आए।
इंडिया में पहली बार थे और यहाँ भी पहली बार। तो कैसा लग रहा है?
सही, फर्स्ट क्लास, अच्छा।
बहुत अच्छा है।
प्यार है।
आप देखो।
ਯਾਰ ਮੇਰੀ ਸੁਣ ਗੱਲ ਉਹ।
ਹਾਂਜੀ, ਹਾਂਜੀ ਵੀਰੇ, ਜ਼ਰੂਰ।
ਗੌਰਵ ਨਾਲ ਫੋਟੋ ਖਿੱਚ ਦੋ।
ਹਾਂ, ਖਿੱਚ ਦਿੰਦੇ ਆ ਜੀ।
ਇੱਧਰ ਆਓ।
ਹਾਂ, ਇੱਧਰ।
ਇੱਧਰ, ਇੱਧਰ, ਇੱਧਰ।
ਨਹੀਂ, ਇੱਧਰ ਧੁੱਪ ਚ, ਹਾਂ, ਉਹ ਵੀ ਆਜੂ। ਇਹ ਪਹਿਲਾਂ ਇੱਕ ਇੱਧਰੋਂ ਕਰਾ ਲਓ, ਫਿਰ ਉੱਧਰੋਂ ਕਰ ਦਿੰਦੇ ਆ। ਸਮਾਂ ਹੋਇਆ ਇਸ ਵਕਤ 1:30 ਵਜੇ ਦਾ ਤੇ ਸਾਹਮਣੇ ਬੱਦਲ ਆ ਗਏ ਤੇ ਮੌਸਮ ਲੱਗਦਾ ਖਰਾਬ ਹੋਣ ਵਾਲਾ। ਤੇ ਇੱਧਰ ਸਕਰੀਨ ਤੇ ਜਿਹੜੇ ਤੁਸੀਂ ਚਿਹਰਾ ਦੇਖ ਰਹੇ ਹੋ, ਬਾਈ ਦਾ ਨਾਂ ਗੌਰਵ, ਉੱਤਰਾਖੰਡ ਵਾਲਾ ਐਕਸਪਲੋਰਰ, ਇਹ ਬਾਈ ਦਾ ਚੈਨਲ ਆ। ਤੇ ਥੋੜੇ ਦਿਨ ਪਹਿਲਾਂ ਇੱਕ ਬਾਈ ਦਾ, ਜਦੋਂ ਅਸੀਂ ਚੱਲੇ ਸੀ ਕਿ ਅਸੀਂ ਬਾਈ ਯਾਤਰਾ ਕਰਨ ਚੱਲੇ ਆਂਗੇ ਸ਼੍ਰੀ ਹੇਮਕੁੰਟ ਸਾਹਿਬ, ਤਾਂ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਓਏ ਬਾਈ ਉੱਥੇ ਹੀ ਆ ਉੱਤਰਾਖੰਡ ਵਾਲਾ ਐਕਸਪਲੋਰਰ, ਤੇ ਇਹਨਾਂ ਨੂੰ, ਗੌਰਵ ਬਾਈ ਨੂੰ ਜ਼ਰੂਰ ਮਿਲ ਕੇ ਆਓ। ਤੇ ਸਾਨੂੰ ਬਸ ਸਬੱਬੀ ਸਾਡੇ ਮੇਲੇ ਹੋ ਗਏ। ਅਸੀਂ ਧਾਮ ਤੋਂ ਜੋ ਇਸ ਤਰਫ ਮੰਦਿਰ ਨੂੰ ਥੋੜ੍ਹੇ ਜਿਹੇ ਦਰਸ਼ਨ ਕਰਨ ਆਏ ਸੀਗੇ, ਤਾਂ ਇਹ ਬਾਈ ਸਾਨੂੰ ਇੱਥੇ ਖੜੇ ਮਿਲ ਗਏ ਤੇ ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ। ਤੇ ਇਹ ਬਾਈ ਜਿੰਨੇ ਦਿਨ ਇੱਥੇ ਆ, ਮਤਲਬ ਆਪਣੇ ਮਹਾਰਾਜ ਦੀ ਸਵਾਰੀ ਆ, ਜਿੰਨੇ ਦਿਨ ਇਹ ਰਸਤਾ ਖੋਲ੍ਹਿਆ, ਓਨੇ ਦਿਨ ਇਹ ਇੱਥੇ ਹੀ ਲਾ ਕੇ ਜਾਣਗੇ। ਤੇ ਆਉਣ ਤੋਂ ਪਹਿਲਾਂ ਵੀ ਇਹ ਬਾਈ ਦਾ ਚੈਨਲ ਮੈਨੂੰ ਐਕਸਪਲੋਰ ਕਰਿਆ ਸੀ ਆਪਣਾ ਰਿਕਮੈਂਡ ਬਾਈ ਦਲਵੀਰ ਮੋਹਾਲੀ, ਮਿੱਤਰ ਆ ਮੇਰਾ, ਉਹਨੇ ਮਿੱਤਰ ਨੇ ਮੈਨੂੰ ਤੁਹਾਡਾ ਲਿੰਕ ਭੇਜਿਆ ਸੀ।
ਅੱਛਾ, ਅੱਛਾ, ਅੱਛਾ।
ਜਿੱਦਾਂ ਅਸੀਂ ਇੱਥੇ ਆਉਣ ਦੀ ਸਲਾਹ ਕਰ ਰਹੇ ਸੀ।
दलवीर सिंह, वो लुधियाना में रहता है?
हाँ, नहीं, मोहाली में रहते हैं, मोहाली में, हाँ।
अच्छा, अच्छा।
तो भाई, थोड़ा इस जगह के बारे में एक्सप्लोर कर दो। ਤੇ ਬਾਈ, ਇਹ ਪਹਾੜੀ ਹੈ ਬੰਦਾ ਕਾ ਇੱਥੋਂ ਦਾ ਨੇੜੇ ਪਿੰਡ, अपना गांव का नाम क्या था?
पुलना गांव।
पुलना, भूल गया था।
गोविंद घाट के ऊपर है ना, जहाँ पे
हाँ, आपका वही वाला व्लॉग मैं आने से पहले देखा था।
अच्छा, अच्छा।
पुलना से चले थे कि माई मिलते हैं अब 10 दिन के बाद।
<laughs>
हाँ, वही वाला। तो हाँ, थोड़ा एक्सप्लोर कर दो थोड़ा।
हाँ जी, हाँ जी। तो ये बहुत पवित्र स्थान है, श्री गुरु गोविंद सिंह महाराज और लक्ष्मण जी का भी एक पवित्र स्थान है और तपोभूमि है। तो बहुत ऋषि मुनियों ने यहाँ पे तप किया है। जैसे श्री हेमकुंड साहिब गुरु गोविंद सिंह महाराज जी ने लिखा है अपने दसम ग्रंथ में, हेमकुंड पर्वत है जहाँ, सप्तशृंग शोभत है जहाँ, पांडुराज जहाँ जोग कमावा। तो उन्होंने वहाँ पे तप किया था पांडु राजाओं ने, जो सात चोटियाँ हैं सप्तशृंग का जिक्र करते हैं गुरु गोविंद सिंह महाराज जी। और यहीं पे इस पवित्र सरोवर के एक शिला में बैठ करके उन्होंने अपने पिछले जन्म दुष्ट दमन के रूप में तप किया था और दुष्टों का संहार किया था। और साथ में श्री लोकपाल लक्ष्मण मंदिर, वो भी एक दुष्ट दमन के रूप में त्रेता युग में यहाँ पे शेषनाग के रूप में तपस्या करी थी इस सात पहाड़ियों के बीच, इस सरोवर के बीच। तो उनका भी काफ़ी त्रेता युग से है और उनके चरणों के सरोवर में निशान भी है। तो ये तपोभूमि है, ऋषि मुनियों की भी है और मंदिर का मुख उस तरफ बद्रीनाथ की तरफ है, क्योंकि वो ध्यान करते करते अपने इष्ट विष्णु भगवान के साथ ही समक्ष रहते हैं और राम के भाई छोटे लक्ष्मण और कृष्ण भगवान के बड़े भाई बलराम के रूप में हर युग में साथ रहे। तो ये तपोभूमि, आइए एक साथ आपको दो दो आशीर्वाद मिलते हैं, गुरु गोविंद सिंह महाराज जी का, साथ में लक्ष्मण जी का।
ਹਾਂਜੀ, ਇਹ ਮੰਦਿਰ ਨੇ ਜੀ ਇੱਧਰ।
ਲਕਸ਼ਮਣ ਮੰਦਿਰ ਜੀ। ਤੇ ਬਹੁਤ ਸਾਰਾ ਧੰਨਵਾਦ ਬਾਈ ਤੁਹਾਡਾ, ਤੇ ਬਹੁਤ ਵਧੀਆ ਮਿਲ ਕੇ ਲੱਗਿਆ ਬਾਈ ਨੂੰ, ਖੁਸ਼ੀ ਹੋਈ ਸਾਨੂੰ ਮਿਲ ਕੇ ਮਿੱਤਰਾ।
बहुत, आप आते रहे हर साल, और मैं तो यही चाहता हूँ इनके ब्लॉग के माध्यम से जितनी भी संगत देख रही है, एक बार ज़रूर गुरु घर में आइए, आशीर्वाद लीजिए, आपका जीवन सफल बनेगा और बहुत चीज़ें आपको देखने को मिलेंगी। जरूर आइए, स्वागत है।
ਮਿਹਰਬਾਨੀ ਜੀ। ਹਾਂ, ਤੇ ਬਾਕੀ ਆ ਗੱਲ ਕਰਦੇ ਹਾਂ ਸਰੋਵਰ ਦੇ ਪਾਣੀ ਦੀ। ਇਹ ਜਿੰਨੀਆਂ ਚੋਟੀਆਂ ਦੇ ਉੱਪਰ ਬਰਫ਼ ਜੰਮਦੀ ਆ, ਉਹ ਪਿਘਲ ਕੇ ਇਸ ਸਰੋਵਰ 'ਚ ਪਾਣੀ ਆਉਂਦਾ ਗਾ। ਇਸ ਤੋਂ ਬਾਅਦ ਇਹਦਾ ਨਿਕਾਸ ਬਾਈ ਆਪਣੇ ਗੌਰਵ, ਕਿਹੜੇ ਪਾਸੇ ਹੁੰਦਾ ਇਹ ਪਾਣੀ ਦਾ ਨਿਕਾਸ?
ये जो सात चोटियाँ है ना, उधर ग्लेशियर पॉइंट्स हैं, वो धीरे धीरे पिघलता रहता है तो जल आता रहता है।
जल आता रहता है।
जून के टाइम पे तो यहाँ तक जल रहता है।
ਹਾਂ, ਵੱਧ ਜਾਂਦਾ ਪਾਣੀ।
आजकल अब बर्फ कम है तो कम कम हो रहा है जल थोड़ा।
हाँ, हाँ।
लेकिन अब आगे इस महीने से बर्फ पड़ना शुरू हो जाएगी, फिर से जो है सरोवर फिर से बढ़ जाएगा।
ਠੀਕ ਹੈ ਬਾਈ ਜੀ। ਹਾਂ, ਚੱਲ ਠੀਕ ਹੈ, ਵਧੀਆ ਲੱਗਿਆ ਮਿੱਤਰਾ।
ਬਹੁਤ
ਹਾਂ, ਫੇਰ ਮਿਲਦੇ ਆਂ, ਚੱਲਦੇ ਕਦੇ। ਗਰਮ ਪਾਣੀ ਦੀਆਂ ਬੋਤਲਾਂ ਭਰਨੀਆਂ ਉੱਥੋਂ ਸੰਦੀਪ। ਸਮਾਂ 2 ਵੱਜਣ ਵਾਲੇ ਨੇ ਇਸ ਵਕਤ ਤੇ 12 ਕੁ ਵਜੇ ਆਪਾਂ ਇੱਥੇ ਪਹੁੰਚੇ ਸੀ ਤੇ 2 ਘੰਟੇ ਲਾ ਲਏ ਆ ਦਰਸ਼ਨ ਦੀਦਾਰ ਕਰਦੇ ਤੇ ਆਲਾ ਦੁਆਲਾ ਦੇਖਦੇ ਕਰਦੇ। ਤੇ ਹੁਣ ਵਾਪਸੀ ਨੂੰ ਚਾਲੇ ਪਾਉਂਦੇ ਆ ਤੇ ਮੌਸਮ ਖਰਾਬ ਹੋ ਜਾਂਦਾ ਦੁਪਹਿਰ ਬਾਅਦ ਤੇ ਕਣੀਆਂ ਕੁਣੀਆਂ ਆਉਣ ਦੀ ਸੰਭਾਵਨਾ ਹੋ ਜਾਂਦੀ ਆ ਫਿਰ। ਤੇ ਇੱਧਰ ਨਾਲ ਦੇ ਸਾਥੀ ਜਿਹੜੇ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਤੇ ਰਿਸ਼ੀਕੇਸ਼ ਤੋਂ ਜਿਹੜੇ ਆਪਾਂ ਇਕੱਠੇ ਆਏ ਸੀ।
बहुत अच्छे दर्शन हो गए बहुत बहुत अच्छे दर्शन हो गए। अरदास अटेंड की हमने।
ਹਾਂਜੀ।
बहुत अच्छे दर्शन हो गए हमारे।
ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ ਜੀ। ਹਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ।
ਜੀ।
ਚੱਲੀਏ ਸੰਦੀਪ। ਵਾਹਿਗੁਰੂ। ਹਾਂ, 2 ਵਜੇ ਨੂੰ ਨੌਜਵਾਨਾਂ ਨੇ ਵਾਪਸੀ ਕਰ ਲਈ ਆ। 7:30 ਵਜੇ ਤੁਰੇ ਸੀਗੇ ਕੱਲ੍ਹ ਆਪਾਂ ਤੇ ਇੱਥੇ ਪਹੁੰਚੇ ਸੀਗੇ ਆਪਾਂ 4.5, 4.75 ਘੰਟਿਆਂ 'ਚ। ਤੇ 2 ਕੁ ਘੰਟੇ ਤਕਰੀਬਨ ਆਪਾਂ ਲੱਗ ਗਏ। ਹਰੇਕ ਸ਼ਰਧਾਲੂ ਨੂੰ ਇੰਨਾ ਕੁ ਟਾਈਮ ਤਾਂ ਲੱਗ ਹੀ ਜਾਂਦਾ ਯਾਤਰੀ ਨੂੰ। ਤੇ ਵਾਪਸ ਉਤਰਦੇ ਆ, ਵਾਪਸ ਉਤਰਨ ਵੇਲੇ ਆਪਣਾ ਓਨਾ ਜ਼ੋਰ ਨਹੀਂ ਲੱਗਦਾ, ਥੋੜ੍ਹਾ ਥੋੜ੍ਹਾ ਗੋਡਿਆਂ ਤੇ ਲੋਡ ਜਾਊਗਾ। ਤੇ ਮੱਠੇ ਮੱਠੇ ਰੈਲ ਬਾਈ ਜੀ ਨਾਲ ਨੌਜਵਾਨ ਚੱਲੇ ਜਾਵਾਂਗੇ।
ਚੱਲ ਜਾ ਹੁਣ।
ਹਾਂ, ਕਾਂ ਫਿਰਦੇ ਆ ਖੇਡਦੇ। ਜੇ ਥੋੜ੍ਹਾ ਜਿਹਾ ਥੱਲੇ ਉਤਰੇ ਆ ਥੋੜ੍ਹੀਆਂ ਪੌੜੀਆਂ ਵਾਲੇ ਤੇ ਨਾਲ ਨਾਲ ਆਉਂਦੀ ਇੱਕ ਆ ਪਾਈਪ ਨਜ਼ਰ ਆਉਂਦੀ ਹੈ, ਇਹਦੇ ਵਿੱਚ ਦੀ ਉੱਤੋਂ ਪਹਾੜਾਂ ਤੋਂ ਪਾਣੀ ਆਉਂਦਾ। ਉਹ ਪਾਣੀ ਅੱਗੇ ਇੱਥੇ ਟਰਬਾਈਨ ਲਾਈ ਹੋਈ, ਟਰਬਾਈਨ ਨਾਲ ਖਿੱਚਦਾ, ਟਰਬਾਈਨ ਅੱਗੇ ਪਾਵਰ ਪੈਦਾ ਕਰਦੀ ਆ, ਬਿਜਲੀ ਪੈਦਾ ਕਰਦੀ ਆ ਤੇ ਉਹ ਪਰਲੀ ਸਾਈਡ ਪਾਣੀ ਅੱਗੇ ਫੇਰ ਟੱਪੀ ਜਾਂਦਾ। ਤੇ ਛੋਟਾ ਜਿਹਾ ਇਹ ਪਾਵਰ ਵਾਲਾ ਇੱਥੇ ਗ੍ਰਿਡ ਜਿਹਾ ਲਾਇਆ ਹੋਇਆ, ਪਾਣੀ ਤੋਂ ਇਹਨਾਂ ਨੇ ਇੰਨੀ ਕੁ ਬਿਜਲੀ ਤਿਆਰ ਕਰੀ ਆ ਕਿ ਗੋਬਿੰਦ ਮਿੰਨੀ ਹਾਈਡਰੋ ਪਾਵਰ ਜਨਰੇਟਰ, ਬਿਜਲੀ ਪੈਦਾ ਹੁੰਦੀ ਆ। ਛੋਟਾ ਜਿਹਾ ਮੰਨ ਲਓ ਬਿਜਲੀ ਵਾਲਾ ਇਹਨਾਂ ਨੇ ਸਰੋਤ ਤਿਆਰ ਕਰਿਆ ਹੋਇਆ ਹੈਗਾ। ਤੇ ਇਧਰੋਂ ਨਾਲ ਨਾਲ ਕੋਈ ਨਵੀਆਂ ਉਸਾਰੀਆਂ ਚੱਲੀ ਜਾਂਦੀਆਂ ਤੇ ਵੈਲਡਿੰਗ ਵਾਲਾ ਮਾਹੌਲ ਜਿਹਾ।
ਤੇ ਉਤਰਨ ਵੇਲੇ ਕੋਈ ਖਾਸ ਜ਼ੋਰ ਨਹੀਂ ਲੱਗਦਾ, ਮਾੜਾ ਮਾੜਾ ਗੋਡਿਆਂ ਤੇ ਲੋਡ ਜਿਹਾ ਆਉਂਦਾ ਹੁੰਦਾ ਗਾ ਤੇ ਰਲੇ ਹੀ ਤੁਰੇ ਜਾਂਦੇ ਆ ਬੰਦੇ। ਬਸ ਚੜ੍ਹਨ ਤੇ ਜੇ ਮੰਨ ਲਓ, ਹਾਂ, 5 ਘੰਟੇ ਲੱਗਿਆ, ਉਤਰ ਜਾਓਗੇ ਤੁਸੀਂ 3 ਘੰਟਿਆਂ 'ਚ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਰਹੀ ਯਾਤਰਾ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ। ਯਾਤਰਾ ਦਾ ਹਮੇਸ਼ਾ ਆਨੰਦ ਹੁੰਦਾ।
ਹਾਂਜੀ, ਵਧੀਆ ਜੀ। ਇਹ ਸਾਰੇ ਇੱਥੇ ਆਉਂਦੇ ਜਾਂਦੇ ਮਿੱਤਰ ਬਣ ਜਾਂਦੇ ਆ, ਤੇ ਗੁਰਸਿੱਖ ਭਾਈ ਜਿੰਨੇ ਟੱਕਰਦੇ ਆ, ਵਾਰੀ ਵਾਰੀ ਆਉਂਦੇ ਜਾਂਦੇ ਟੱਕਰਦੇ ਹੀ ਰਹਿੰਦੇ ਹੈਗੇ ਤੇ ਫਿਰ ਗੱਲਾਂ ਬਾਤਾਂ ਦੀਆਂ ਸਾਂਝਾਂ ਪੈਂਦੀਆਂ ਰਹਿੰਦੀਆਂ ਨੇ। ਥੱਲੇ ਉਹ ਬੀਬੀ ਜਿਹੜੇ ਜਾ ਰਹੇ ਨੇਗੇ ਭੱਜੇ, ਉਹ ਪਾਕਿਸਤਾਨ ਤੋਂ ਆਏ ਨੇ, ਜਿਹੜੇ ਆਪਾਂ ਕੱਲ੍ਹ ਵਾਲੇ ਬਲੌਗ 'ਚ ਵੀ ਦਿਖਾਇਆ ਸੀ, ਪਾਕਿਸਤਾਨ ਤੋਂ ਜਥਾ ਆਇਆ ਸੀਗਾ। ਤੇ 2.75 ਘੰਟਿਆਂ 'ਚ ਜਿਹੜਾ ਆਪਾਂ 5 ਘੰਟੇ ਦਾ ਸਫ਼ਰ ਤੈਅ ਕਰਿਆ।
4.5 ਚ ਮਾਰੀ
ਆਪਾਂ, ਚੱਲ 4.5, 4.75 ਘੰਟੇ ਮੰਨ ਲਾ। ਤੇ ਉਹ ਜਾਂਦੇ ਆ, ਮੈਂ ਉਹਨਾਂ ਨੂੰ ਕਿਹਾ ਹੌਲੀ ਭਾਈ, ਉਹ ਕਹਿੰਦੇ ਮਾੜਾ ਜਿਹਾ, ਹਾਂ, 2 ਘੰਟਿਆਂ ਦਾ ਟਾਰਗੇਟ ਆ ਕਹਿੰਦੇ ਥੱਲੇ ਉਤਰਨ ਦਾ ਗੋਬਿੰਦ ਧਾਮ ਤੱਕ, ਤੁਸੀਂ ਕਹਿੰਦੇ ਮਾੜਾ ਜਿਹਾ ਪਾਸੇ ਹੋ ਕੇ ਖੜੋ। ਤੇ ਉਹ ਜਾਂਦੇ ਆ ਭਾਈ ਗੋਲੀ ਵਾਂਗੂ ਛੁੱਟੇ। ਕਿਉਂ ਹੈ ਨਾ ਗੱਲਬਾਤ ਬਾਈ? ਚੱਲ ਸੋਹਣੀ ਗੱਲ ਆ, ਸਟੈਮਿਨਾ ਬਹੁਤ ਆ ਸੰਦੀਪ ਨਾ।
ਸਟੈਮਿਨਾ ਹੀ ਆ ਯਾਰ ਵੀਰੇ, 2.75 ਘੰਟੇ।
ਮੈਂ ਤਾਂ ਕਹਿੰਦੀ ਰਹੀ ਕਿ ਮੈਂ ਪੈਰ ਜਿਹਾ ਉਖੜ ਜੂਗਾ, ਕਹਿੰਦੇ ਤੁਸੀਂ ਦੇਖਦੇ ਜਾਇਓ, ਕਹਿੰਦੇ 2 ਘੰਟੇ।
ਮੈਂ ਸਾਰੇ ਜਿੰਨੇ ਪਾਕਿਸਤਾਨੀ ਆਏ ਸਾਰੇ ਦੇਖੇ, ਸਾਰਿਆਂ ਦਾ ਵਧੀਆ ਸਟੈਮਿਨਾ ਹੈਗਾ, ਸਾਰੇ ਹੋਰ ਜਿੰਨੇ ਆਏ ਆ, ਕੋਈ ਨਹੀਂ ਹੋਇਆ
ਦੇਖਿਆ ਰੇਂਗ ਰੇਂਗ। ਨਹੀਂ, ਹੋ ਸਕਦਾ ਬਈ ਉਹ ਇਸ ਪਹਾੜੀ ਏਰੀਏ ਚੋਂ ਆਏ ਹੋਣ ਉਧਰੋਂ ਵੀ, ਇਹ ਗੱਲ ਦਾ ਫਰਕ ਆ। ਹਾਂ, ਠੀਕ ਹੈ।
ਪਹਾੜੀ ਏਰੀਏ ਚੋਂ।
ਹੋਰ ਭਾਈ ਗਿਆਨੀ, ਚੜ੍ਹਦੀ ਕਲਾ 'ਚ ਕੰਮ?
ਵਧੀਆ ਵੀਰੇ, ਵਧੀਆ, ਬਹੁਤ
ਵਧੀਆ, ਬਹੁਤ ਸੋਹਣੇ ਦਰਸ਼ਨ ਕਰੇ ਬਾਬਾ ਜੀ ਦੇ।
ਬਾਬਾ ਜੀ ਦੇ ਦਰਸ਼ਨ ਹੋਏ।
ਹਾਂ।
ਖੀਰ ਖੂਰ ਖਾ ਲਈ, ਚਾਹ ਚੂਹ ਪੀ ਲਈ।
Very good.
ਐਨ ਓਕੇ ਹੁਣ ਕੰਮ।
ਸ਼ਾਬਾਸ਼।
ਭੁੱਖ ਕਰਕੇ ਕੰਮ ਖਰਾਬ ਹੋਇਆ ਪਿਆ।
ਹਾਂ, ਵੱਡੀ ਗੱਲ ਇਹ ਸੀ ਬਈ ਅਰਦਾਸ ਵੇਲੇ ਨੂੰ ਵੀ ਗੁਰੂ ਘਰ ਦੇ ਅੰਦਰ ਹਾਜ਼ਰ ਹੋ ਜਾਈਏ। ਬਸ ਉਹ ਅਸੀਂ ਮਾੜਾ ਜਿਹਾ ਪੌੜੀਆਂ ਤੋਂ ਖਿੱਚ ਕੇ ਜਿਹੜੇ ਆਏ ਸੀਗੇ। ਬਾਕੀ ਸੋਹਣਾ ਮਾਹੌਲ ਆ, ਆਪਣਾ ਟਾਰਗੇਟ ਇਹ ਆ ਬਈ 3 ਘੰਟੇ 'ਚ ਪਹੁੰਚਣਾ। ਵੀ ਆਪਾਂ ਨੂੰ ਜਦਾਈ ਕਿਸੇ ਨਾਲ ਨਹੀਂ, ਬਸ ਬੰਦੇ ਦੀ ਆਪਦੀ ਖੁਦ ਨਾਲ ਜਦਾਈ ਹੋਣੀ ਚਾਹੀਦੀ, ਹੋਰ ਕਿਸੇ ਨਾਲ ਨਹੀਂ। ਤੇ ਠੀਕ ਆ, ਮੱਠੇ ਸੁਭਾਅ ਨਾਲ ਜਾਵਾਂਗੇ, ਫਿਰ ਵੀ 3 ਘੰਟਿਆਂ ਦਾ ਟਾਰਗੇਟ ਆ, ਆਰਾਮ ਨਾਲ ਵੀ 3 ਘੰਟੇ ਲੱਗ ਜਾਣਗੇ। ਹਾਂ, ਵਿਊ ਬਹੁਤ ਸੋਹਣਾ।
ਘੈਂਟ ਮੌਸਮ ਆ ਉਹਦੇ।
ਹਾਂ, ਉਹ ਮੌਸਮ ਬਾਈ ਆਪਾਂ ਨੂੰ ਕਣੀਆਂ ਲੈ ਕੇ ਵੀ ਆ ਸਕਦਾ, ਮਾੜੀ ਜਿਹੀ ਹਿੰਮਤ ਵੀ ਰੱਖੀਏ। ਹਾਂ, ਚਲੋ ਜੀ। ਹਾਂ, ਮੌਸਮ ਉਹ ਸਹੀ ਆ ਬਾਈ, ਅੱਗੇ ਵੀ ਆਉਣ ਵਾਲੇ ਜਿੰਨੇ ਦਿਨ ਆ, ਥੋੜ੍ਹੇ ਦਿਨ, 4-5 ਦਿਨ ਹੋਰ ਸਹੀ ਰਹੂਗਾ, ਫਿਰ ਮੌਸਮ ਗੜਬੜ ਚ ਹੋ ਜਾਊਗਾ। 10 ਤਰੀਕ ਤੋਂ ਬਸ ਯਾਤਰਾ ਤਾਈਓ, ਹਾਂ, ਸਮਾਪਤੀ ਕਰ ਦਿੰਦੇ ਆ ਯਾਤਰਾ ਦੀ, ਫਿਰ ਅਗਲੇ ਸਾਲ ਮਈ ਚ ਖੁੱਲੂਗੀ ਇਹ ਯਾਤਰਾ ਤੇ ਹੁਣ ਬਰਫ਼ਬਾਰੀ ਦਾ ਕੰਮ ਸ਼ੁਰੂ ਹੋ ਜਾਊਗਾ ਅੱਗੇ ਤੋਂ। 2 ਵੱਜ ਕੇ 34 ਮਿੰਟ ਤੇ ਮੈਨੂੰ ਵੀ ਥੋੜ੍ਹੀ ਜਿਹੀ ਲਿੱਛ ਜਿਹੀ ਚੜ੍ਹ ਗਈ ਤੇ ਮੈਂ ਟਾਪ ਗੀਅਰ ਜਿਹਾ ਫੜ ਲਿਆ। ਜਿਵੇਂ ਪਹਿਲਾਂ ਚੱਲ ਕੁਛ ਟਰੈਕ ਕਰੇ ਹੋਏ ਆ, ਬੰਦੇ ਦਾ ਥੋੜ੍ਹਾ ਜਿਹਾ ਤਜਰਬਾ ਹੁੰਦਾ ਕਿ ਆਉਣ ਵੇਲੇ ਬੰਦਾ, ਜਦੋਂ ਪਹਿਲੀ ਦੂਜੀ ਵਾਰੀ ਆਉਂਦੇ ਆ, ਪੈਰ ਜੇ ਘੁੱਟ ਕੇ ਚੱਲਦਾ ਤੇ ਇੱਥੇ ਲੱਤਾਂ ਫਰੀ ਛੱਡ ਕੇ ਚੱਲਦੇ ਆ, ਥੋੜ੍ਹਾ ਜਿਹਾ ਗੋਡਿਆਂ 'ਚ ਬੈਂਡ ਪਾ ਕੇ, ਜਿਵੇਂ ਬਿੱਲੀ ਛਾਲ ਮਾਰਦੀ ਹੁੰਦੀ ਆ ਲੱਤਾਂ ਹੀ ਵਿੰਗੀਆਂ ਕਰਕੇ, ਉਸ ਤਰੀਕੇ ਨਾਲ। ਜੇ ਥੋੜ੍ਹੀ ਬਾਹਲੀ ਢਲਾਣ ਆ ਗਈ ਤਾਂ ਬਾਹਲਾ ਥੋੜ੍ਹਾ ਜਿਹਾ ਟੇਢਾ ਪੈਰ ਰੱਖ ਕੇ ਐਂ ਕੰਟਰੋਲ 'ਚ ਕਰਨਾ ਹੁੰਦਾ ਕੰਮ ਐਸ ਲੋਟ ਜਾ ਕੇ। ਤੇ ਉਹ ਨੌਜਵਾਨ ਤਾਂ ਆਪਣੇ ਉਹ ਗੱਲੀਂ ਬਾਤੀਂ ਭਿੜੇ ਹੋਏ ਸੀ ਤੇ ਮੈਂ ਕਿਹਾ ਥੋੜ੍ਹਾ ਜਿਹਾ ਸਰੀਰ ਖੋਲ੍ਹਦੇ ਆਂ, ਤਾਂ ਬਸ ਆਪਦੀ ਗੱਡੀ ਤੋਰ ਲਈ।
ਇਹ ਸਮਾਨ ਕਿੱਥੇ ਜਾਂਦਾ ਜੀ ਫਿਰ ਉੱਪਰ ਨੂੰ?
ਜਿਵੇਂ ਆਪਾਂ ਕੱਲ੍ਹ ਵਾਲੇ ਵਲੌਗ 'ਚ ਵੀ ਗੱਲ ਕਰੀ ਸੀ ਵੀ ਭਾਈ ਜਦੋਂ ਇੱਥੇ ਇਹੋ ਜਿਹੇ ਥਾਵਾਂ ਤੇ ਆਉਣਾ, ਉਦੋਂ ਇਹੋ ਜਿਹੀ ਕਿੱਟ ਹੋਵੇ ਜਾਂ ਸਪੈਸ਼ਲ ਟਰੈਕਿੰਗ ਵਾਲਾ ਬੈਗ ਹੋਵੇ ਤਾਂ ਸੋਹਣੀ ਗੱਲਬਾਤ ਰਹਿੰਦੀ ਆ। ਜਿਵੇਂ ਆ ਬਾਈ ਨੇ ਚੱਕਿਆ ਹੋਇਆ ਝੋਲਾ, ਇਸ ਤਰ੍ਹਾਂ ਹੱਥ 'ਚ ਲੌਂਕਣਾ ਝੋਲਾ ਚੱਕਿਆ ਹੋਇਆ ਆਪਾਂ ਨੂੰ ਥਕਾਉਂਦਾ, ਆਪਣੀ ਬਾਹਾਂ ਥੱਕਦੀਆਂ, ਮੋਢੇ ਥੱਕਦੇ ਨੇ ਤੇ ਫਿਰ ਗੱਲਬਾਤ ਛੇਤੀ ਭਿਆਂ ਹੋ ਜਾਂਦੀ ਆ। ਤੇ ਅਸੀਂ ਆ ਮਿੱਤਰ ਸੰਦੀਪ ਕੋਲੇ ਛੋਟੀ ਜਿਹੀ ਆ ਕਿੱਟ ਜੀ ਸੀਗੀ, ਕਬੱਡੀ ਵਾਲੇ ਖੇਡਣ ਜਾਂਦਾ ਹੁੰਦਾ ਸੀ ਨੌਜਵਾਨ ਉਦੋਂ, ਕਬੱਡੀ ਵਾਲੇ ਕੱਪੜੇ ਪਾਉਂਦਾ ਹੁੰਦਾ ਸੀ ਉਦੋਂ ਦੀ, ਵਾਹਿਗੁਰੂ ਜੀ, ਪਈ ਸੀ। ਉਹ ਕਹਿੰਦਾ ਮੈਂ ਚੱਕ ਲਿਆਵਾਂ, ਮੈਂ ਕਿਹਾ ਚੱਕ ਲਿਆ ਸਮਿਟ ਕਿੱਟ ਵਜੋਂ ਆਪਾਂ ਇਹਨੂੰ ਵਰਤ ਲਾਂਗੇ। ਵਾਹਿਗੁਰੂ ਜੀ। 2 ਵੱਜ ਕੇ 45 ਮਿੰਟਾਂ ਦਾ ਸਮਾਂ ਹੋਇਆ ਇਸ ਵਕਤ ਤੇ ਸਾਹਮਣੇ ਧਾਮ ਨਜ਼ਰ ਆ ਰਹੇ ਨੇ। ਤੇ ਉਹ ਸਾਹਮਣੇ ਤੋਂ 2 ਵੱਜ ਕੇ 2 ਕੁ ਮਿੰਟਾਂ ਤੇ ਚੱਲੇ ਸੀ ਆਪਾਂ ਹੇਮਕੁੰਟ ਸਾਹਿਬ ਤੋਂ। ਤੇ ਇਸ ਵਕਤ ਆਪਣਾ ਜਿਹੜਾ ਐਲੀਵੇਸ਼ਨ ਆ ਥੱਲੇ ਉਤਰਨ ਵਾਲਾ ਰਹਿ ਗਿਆ 600 ਮੀਟਰ। ਟੋਟਲ 1400 ਮੀਟਰ ਅੱਜ ਚੜ੍ਹਾਈ ਕਰੀ ਸੀਗੀ ਤੇ 45 ਮਿੰਟਾਂ 'ਚ ਅੱਧ ਤੋਂ ਜ਼ਿਆਦਾ ਦੂਰੀ ਤੈਅ ਕਰ ਲਈ ਆ। ਬਸ ਮੈਂ ਭੱਜਾ ਆ, ਉਹੀ ਨਜ਼ਾਰਾ ਜਿਹਾ ਆਈ ਜਾਂਦਾ ਸੀਗਾ, ਬਸ ਆਪਦੀ ਸਪੀਡ ਫੜੀ ਰਿਹਾ ਆਪਦੀ ਮਸਤੀ 'ਚ। ਤੇ ਜਦੋਂ ਦੇ ਚੱਲੇ ਆ ਉੱਥੋਂ ਪਾਣੀ ਇੱਕ ਵਾਰੀ ਵੀ ਨਹੀਂ ਪੀਤਾ। ਬਸ ਜਿਵੇਂ ਦੱਸਿਆ ਸੀ ਪਹਿਲਾਂ, ਉਤਰਨ ਵੇਲੇ ਥੋੜ੍ਹਾ ਜਿਹਾ ਗੋਡਿਆਂ ਤੇ ਲੋਡ ਜਿਹਾ ਆਉਂਦਾ, ਹੋਰ ਕੋਈ ਦਿੱਕਤ ਨਹੀਂ ਆਉਂਦੀ। ਜੇ ਗੋਡੇ ਢਿੱਲੇ ਛੱਡ ਕੇ ਤੁਰਦੇ ਹੋ ਤਾਂ ਫਿਰ ਕੋਈ ਦਿੱਕਤ ਨਹੀਂ ਆਉਂਦੀ। ਕੀ ਹਾਲ ਆ ਬਾਈ ਜੀ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਈਆਂ ਸੰਗਤਾਂ?
ਅਸੀਂ ਰੁਦਰਪੁਰੋਂ, ਉੱਤਰਾਖੰਡ।
ਉੱਤਰਾਖੰਡ, ਠੀਕ ਹੈ ਜੀ। ਕਿਵੇਂ ਰਹੀ ਯਾਤਰਾ ਜੀ?
ਬਹੁਤ ਸ਼ਾਨਦਾਰ, ਅਸੀਂ ਹਰ ਸਾਲ ਆਉਂਦੇ ਹਾਂ, ਬਹੁਤ ਆਨੰਦ ਵੀ।
ਠੀਕ ਹੈ ਜੀ। ਕਿੰਨੇ ਵਜੇ ਚੱਲੇ ਸਵੇਰੇ?
ਅਸੀਂ ਇੱਥੋਂ ਚੱਲੇ 4:30 ਵਜੇ।
ਪਹੁੰਚ ਕਿੰਨੇ ਵਜੇ ਗਏ ਸੀ?
ਅਸੀਂ ਪਹੁੰਚ ਗਏ 10:30 ਵਜੇ।
ਵਾਹ ਜੀ, ਬਹੁਤ ਵਧੀਆ ਗੱਲ ਹੈ ਜੀ। ਚਲੋ, ਸੋਹਣੀ ਗੱਲ। ਵਾਪਸ ਕਿੰਨੇ ਟਾਈਮ ਚ ਆ ਗਏ?
ਵਾਪਸ ਭੋਗ ਪਿਆ, 1 ਵਜੇ ਆਏ ਆਰਾਮ ਨਾਲ।
1 ਵਜੇ ਤੁਰੇ ਆ ਉੱਥੋਂ?
ਹਾਂ, 1:30 ਵਜੇ।
1:30 ਵਜੇ ਤੁਰੇ ਹੋ। ਠੀਕ ਹੈ, ਸਹੀ ਆ, ਬਹੁਤ ਵਾਟ ਕੱਢੀ ਹੋਣੇ ਫਿਰ ਤਾਂ।
ਬਹੁਤ।
ਅਸੀਂ ਆਰਾਮ ਨਾਲ ਜਾ ਰਹੇ, ਅਸੀਂ ਨਹੀਂ ਕਦੀ ਕਾਹਲੀ ਨਹੀਂ ਕੀਤੀ ਅਸੀਂ।
ਨਹੀਂ, ਨਹੀਂ, ਵੈਸੇ ਮੇਰੇ ਨਾਲ ਵਾਲੇ ਪਿੱਛੇ ਆ, ਮੈਂ ਊਂ ਅਸੀਂ ਟਰੈਕਿੰਗ ਕਰਦੇ ਰਹੇ ਨੇ, ਤਾਂ ਮੈਨੂੰ ਊਂ ਹੀ ਬਸ।
ਹਾਂ, ਸਮਝ ਗਏ ਤੁਹਾਡੀ ਗੱਲ। ਜਿਹਨੇ ਵੀ ਯਾਤਰਾ ਕਰਨੀ, ਉਹ ਆਰਾਮ ਨਾਲ ਜਾਏ।
ਆਰਾਮ ਨਾਲ।
ਆਏ, ਨਹੀਂ, ਕੋਈ ਦਿੱਕਤ ਨਹੀਂ ਹੋਏਗੀ।
ਜਦੋਂ ਦੇ ਅਸੀਂ ਉੱਥੋਂ ਪਿੱਛੇ ਰਿਸ਼ੀਕੇਸ਼ ਤੋਂ ਚੱਲੇ, ਆਰਾਮ ਨਾਲ ਹੀ ਆਏ ਆ, ਬਸ ਕੁਦਰਤ ਦਾ ਨਜ਼ਾਰਾ ਦੇਖਦੇ ਹੋਏ।
ਇੱਥੇ ਜਿਹੜਾ ਤੁਰਨਾ ਹੈ, ਆਰਾਮ ਨਾਲ ਤੁਰਨਾ।
ਅਸੀਂ ਹਰ ਸਾਲ ਆਉਂਦੇ ਹਾਂ।
ਹਾਂਜੀ।
ਪਿੱਛੋਂ ਵੀ ਉੱਥੋਂ ਆਉਣਾ, ਸਵੇਰੇ ਤੁਰਨਾ ਆਰਾਮ ਨਾਲ ਤੇ ਆਰਾਮ ਨਾਲ ਕੋਈ।
ਬਸ ਤੁਸੀਂ ਜਲਦੀ ਜੋ ਤੁਰ ਪਏ ਸੀ ਨਾ, ਅਸੀਂ ਤਾਂ ਸਾਨੂੰ ਤਾਂ 7:30 ਹੋ ਗਏ ਸੀ ਤੁਰਦੇ ਨੂੰ ਬਸ।
ਤੇ ਹੁਣ ਵੀ ਉੱਥੋਂ ਆ ਗਏ ਆ।
ਹਾਂਜੀ, ਹਾਂਜੀ।
ਆਰਾਮ ਨਾਲ ਸਾਰੀ ਸੰਗਤ ਤੁਰ ਪਈ ਸੀ, ਭੋਗ ਭਾਗ ਪਿਆ, ਆਰਾਮ ਨਾਲ ਚਾਹ ਪਾਣੀ ਪੀ ਕੇ ਆਰਾਮ ਨਾਲ ਤੁਰੇ ਆ।
ਹਾਂਜੀ।
ਹੁਣ ਆਰਾਮ ਨਾਲ ਜਾ ਰਹੇ ਆ।
ਬਹੁਤ ਸੋਹਣੀ ਗੱਲਬਾਤ ਜੀ, ਬਾਬਾ ਚੜ੍ਹਦੀ ਕਲਾ 'ਚ ਰੱਖੇ।
ਇੱਥੇ ਹੀ ਰੁਕਣਾ ਹੁਣ, ਗੋਬਿੰਦ ਧਾਮ ਹੀ ਰੁਕਣਾ, ਸਵੇਰੇ ਜਾਣਾ ਗੋਬਿੰਦ ਘਾਟ।
ਹਾਂ, ਅੱਜ ਅਸੀਂ ਵੀ ਇੱਥੇ ਹਾਂ ਗੋਬਿੰਦ ਧਾਮ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਿੱਛੇ ਜਿੰਨੇ ਵੀਰ ਭਾਈ ਆਈ ਜਾਂਦੇ ਆ ਸਾਰੇ ਪਾਕਿਸਤਾਨ ਤੋਂ, ਤੇ ਕੱਲ੍ਹ ਪਰਸੋਂ ਦੀ ਜਿਵੇਂ ਗੱਲ ਕਰੀ ਜਾਂਦੇ ਆ ਕਿ 95 ਬੰਦਿਆਂ ਦਾ ਜਥਾ ਆਇਆ ਸੀ ਇਹਨਾਂ ਦਾ, ਤੇ ਉਹ ਬੀਬੀ ਜਿਹੜੇ ਉੱਥੋਂ 2 ਘੰਟਿਆਂ ਦਾ ਟਾਰਗੇਟ ਲੈ ਕੇ ਤੁਰੇ ਸੀ, ਉਹ ਵੀ ਆਪਣੇ ਪਿੱਛੇ ਹੀ ਆ ਰਹੇ ਨੇਗੇ। ਤੇ ਇਹਨਾਂ ਨੂੰ ਵੀ ਘੰਟਾ ਹੋ ਗਿਆ ਤੁਰਿਆਂ ਨੂੰ ਤੇ ਮੈਨੂੰ ਵੀ ਘੰਟਾ ਕੁ ਹੋਇਆ। ਤੇ ਫਿਰ ਮੈਂ ਕਿਹਾ ਚੱਲ ਸੰਦੀਪ ਹੋਰੇ ਤਾਂ ਉਹਨਾਂ ਨਾਲ ਗੱਲਾਂ ਕਰਦੇ ਆਉਂਦੇ ਆ, ਤੇ ਆਪਾਂ ਹੀ ਬਸ ਆਪਦਾ ਤੁਰੇ ਜਾਂਦੇ ਆ ਆਪਦੀ ਮਸਤ ਚਾਲ। ਤੇ ਇੱਥੋਂ ਧਾਮ ਵੱਲ ਨਿਗਾਹ ਮਾਰ ਛੱਡੀ ਦੀ ਆ। ਉਹ ਉੱਥੇ ਪਹੁੰਚਣਾ ਥੱਲੇ ਬਸ। ਤੇ ਅੱਧੇ ਘੰਟੇ ਦਾ ਰਸਤਾ, ਜੇ ਇਸੇ ਸਪੀਡ 'ਚ ਮੈਂ ਚੱਲਦਾ ਰਵਾਂ ਤਾਂ ਮੰਨ ਲਓ 1.5 ਘੰਟੇ 'ਚ ਥੱਲੇ ਉਤਰ ਜਾਊਂਗਾ। 3 ਵੱਜ ਕੇ 3 ਮਿੰਟਾਂ ਦਾ ਸਮਾਂ ਤੇ ਸੰਦੀਪ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ। ਤੇ ਪਾਣੀ ਪੂਣੀ ਵੀ ਸਾਰਾ ਮੇਰੇ ਕੋਲੇ ਆ, ਬੋਤਲਾਂ। ਤੇ ਉਹਨੂੰ ਮੈਂ ਫੋਨ ਕਰਿਆ, ਉਹ ਕਹਿੰਦਾ ਨਾਲ ਵਾਲੇ ਤਾਂ ਹੋਰ ਪਿੱਛੇ ਆਏ, ਕਹਿੰਦਾ ਮੇਰੇ ਲਵੇ ਪਾਣੀ ਨਹੀਂ ਹੈਗਾ। ਪਾਣੀ ਵੈਸੇ ਮੈਂ ਹੁਣ ਪੀਤਾ, ਇੱਥੇ ਆ ਕੇ ਖੜ੍ਹ ਗਿਆ, ਪਾਣੀ ਦੀ ਹਲੇ ਵੀ ਤੇਹ ਨਹੀਂ ਸੀਗੀ। ਕਿਉਂ ਜਿਵੇਂ ਪਹਿਲਾਂ ਗੱਲ ਕਰੀ ਸੀ, ਉਤਰਨ ਵੇਲੇ ਭਾਈ ਬਾਹਲਾ ਜ਼ੋਰ ਨਹੀਂ ਲੱਗਦਾ ਗਾ। ਤਾਂ ਹੁਣ ਸੰਦੀਪ ਨੂੰ ਉਡੀਕਦਾ ਇੱਥੇ, ਮੈਂ ਕਿਹਾ ਆਪਾਂ ਨੂੰ ਕਾਹਦੀ ਕਾਹਲੀ ਹੈਗੀ, ਉਹਨੇ ਬੈਠ ਕੇ ਆ ਕੁਦਰਤ ਦੇ ਰੰਗ ਦੇਖਦੇ ਆ, ਕੁਦਰਤ ਦੇ ਨਜ਼ਾਰੇ ਦੇਖਦੇ ਆ। ਠੀਕ ਆ ਜੀ, ਵਾਹਿਗੁਰੂ ਜੀ। ਆ ਜਾਂਦੇ ਪਾਕਿਸਤਾਨ ਵਾਲੇ ਬੀਬੀ ਬਾਟਾਂ ਵੱਢਦੇ, ਇਹ ਪਹੁੰਚ ਜਾਣਗੇ 1.75 ਘੰਟਿਆਂ 'ਚ। ਸਤਿ ਸ੍ਰੀ ਅਕਾਲ।
ਰਾਜ ਕਰੇਗਾ ਰਾਜ ਕਰੇਗਾ।
ਖਾਲਸਾ। ਖਾਲਸਾ।
ਪੰਥ ਕੀ
ਜੀਤ।
ਹਿੰਦ ਕੀ ਚਾਦਰ।
ਇਹ ਵੀ ਕਹੀਦਾ ਨਾ, ਰਾਜ ਕਰੇਗਾ ਖਾਲਸਾ,
ਆਕੀ ਰਹੇ ਨਾ ਕੋਈ। ਹਾਂਜੀ।
ਆਕੀ ਦਾ ਮਤਲਬ ਨਾ ਬੁਰਾਈ, ਕੋਈ ਬੁਰਾਈ ਨਾ ਰਹੇ।
ਹਾਂ, ਇਹ ਤਾਂ। ਹਾਂ, ਹਾਂਜੀ। ਆਕੀ ਰਹੇ ਨਾ ਕੋਈ।
ਆਕੀ ਨਾ ਰਹੇ ਕੋਈ।
ਹਾਂਜੀ, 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 ਹਾਂਜੀ।
ਐੜੇ ਨਾਲ ਆਕੀ।
ਹਾਂਜੀ।
ਰਹੇ ਨਾ ਕੋਈ। ਇਹ ਵੀ
ਹਿੰਦ ਕੀ ਚਾਦਰ।
ਗੁਰੂ ਤੇਗ ਬਹਾਦਰ।
ਵਾਹਿਗੁਰੂ ਜੀ।
ਪੰਚਾਇਤ ਵੀ ਬਿਠਾਉਣੀ ਚਾਹੀਦੀ ਆ।
ਨਾਲ ਡਾਂਗਾਂ ਵੀ ਰੱਖੀਆਂ।
ਪੰਚਾਇਤ ਭਰਾਵਾ ਅਸੀਂ ਕਾਹਦੀ ਕਰਨੀ?
ਕੌਣ ਬਜ਼ੁਰਗ?
ਕਿੱਥੇ ਬਜ਼ੁਰਗ?
ਸਰਪੰਚ ਬਣਾ ਦੇ। ਨਾ, ਨਾ, ਨਾ,
ਸਰਪੰਚ ਬਣਾ ਦੇ ਮੈਜੋਰਟੀ ਚ। ਵਾਹਿਗੁਰੂ ਜੀ।
ਠੀਕ ਹੈ ਬਾਈ ਜੀ। ਵਾਹਿਗੁਰੂ ਜੀ।
मैं थोड़ा बैठ के आती हूँ, थक गई हूँ।
ਤਿੱਤਰ ਦਾ ਵੱਡਾ ਭਾਈ ਆ, ਹਨਾ?
ਜੰਗਲੀ ਤਿੱਤਰ ਹੈ।
ਹਾਂ, ਕੋਈ ਮਾਮੇ ਭੂਆ ਦਾ ਮੁੰਡਾ ਹੋਊਗਾ, ਉਹਨਾਂ ਦੇ ਘਰਾਂ 'ਚ ਹੋਊਗਾ। ਚੱਲ ਆ ਜਾ। ਤੇ ਮਿੱਤਰ ਭਾਈ ਸੰਦੀਪ ਹੋਰੇ ਵੀ ਰਲ ਗਏ ਸੀ ਪਿੱਛੋਂ ਆਪਣੇ ਨਾਲ, ਤੇ ਮੱਠੇ ਮੱਠੇ ਕਦਮਾਂ ਦੇ ਨਾਲ ਨੌਜਵਾਨ ਗੱਲਾਂ ਬਾਤਾਂ ਕਰਦੇ ਅੱਗੇ ਪਹੁੰਚੀ ਜਾਂਦੇ ਆ। ਹਾਂ, ਸੂਰਜ ਹੋਰੇ ਉਹ ਪਹਾੜ ਦੇ ਪਿੱਛੇ ਪਹੁੰਚ ਗਏ ਤੇ ਸਮਾਂ ਕਿੰਨਾ ਹੋ ਗਿਆ ਸੰਦੀਪ ਦੱਸੂਗਾ ਇਹ। ਹਾਂ।
ਸਮਾਂ 4:30 ਹੋਣ ਵਾਲੇ ਆ।
4:30 ਬਈ। ਅਸੀਂ ਹੁਣ ਉਹ ਮਿੱਤਰ ਹੋ ਜਾਂਦੇ ਅੱਗੇ, ਉਦੋਂ ਬਾਅਦ ਅਸੀਂ ਬਸ ਬੈਠ ਬੈਠ ਕੇ ਆਏ ਹਾਂ, ਕੁਦਰਤ ਦਾ ਨਜ਼ਾਰਾ ਲੈਂਦੇ ਆਰਾਮ ਨਾਲ। ਪਹਿਲਾਂ
ਵੀ ਕਰਨਾ, ਉੱਥੇ ਪੈਣਾ ਹੀ ਆ, ਉੱਥੇ ਮੁੜ ਕੇ।
ਸਮਝ ਗਿਆ ਮੈਂ ਤੇਰੀ ਗੱਲ, ਤੇਰੀ ਫੀਲਿੰਗ ਮੈਂ ਸਮਝ ਗਿਆ ਸੀ, ਤਾਂ ਹੀ ਮੈਂ ਕਿਹਾ ਐਵੇਂ ਉਲਾਂਭਾ ਖੱਟਾਂਗੇ, ਮੈਂ ਕਿਹਾ ਪਹਿਲਾਂ ਪਹੁੰਚ ਕੇ।
ਭੱਜ ਭੱਜ ਲਿਆ ਸੀ।
ਬਾ ਊਂ ਨਜ਼ਾਰਾ ਜਿਹਾ ਲਿਆ ਸੀ ਥੋੜ੍ਹਾ ਟਾਈਮ, ਬਾਟ ਕੱਢ ਕੇ ਦੇਖੀ ਸੀ।
ਸ਼ਾਬਾਸ਼। ਹੱਥ ਨਾ ਪਾਇਆ ਕਰ ਜੇਬਾਂ 'ਚ। ਬਾਟਾ ਨਿਬੇੜ ਦੇ ਨੌਜਵਾਨ ਪਹੁੰਚ ਗਏ 5:15 ਵਜੇ ਵਾਪਸ। ਹੌਲੀ ਹੌਲੀ ਆਏ ਆ ਟਮਕੋਲੀਆਂ ਕਰਦੇ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਤੇ ਉਹ ਪਿੱਛੇ ਜਿਹੜੀ ਬਿਲਡਿੰਗ ਆ ਸਾਰੀ ਗੁਰਦੁਆਰਾ ਸਾਹਿਬ ਦੀ ਆ, ਪਿੱਛੇ ਹਾਲ ਜਾਂ ਕਮਰੇ ਤੇ ਆ ਬਾਕੀ ਜਿਹੜੇ ਇੱਧਰ ਕੇ ਇੰਨੇ ਕੇ ਘਰ ਦਿਸ ਰਹੇ ਆ, ਇਹ ਥੋੜ੍ਹੀ ਬਹੁਤ ਹੋਟਲ ਵਗੈਰਾ ਨੇਗੇ। ਤੇ ਇੰਨਾ ਕੀ ਇਹ ਏਰੀਆ ਗਾ ਇਸਦਾ, ਗੋਬਿੰਦ ਧਾਮ ਦਾ। ਲੈ ਬਈ, ਜੈਕਾਰਾ ਲਾ ਦਈਏ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ। ਤੁਸੀਂ ਬਈ ਉੱਧਰ ਰੁਕਣਾ ਗਾ?
ਕਮਰਾ ਲੱਭੋ ਤੁਸੀਂ,
ਹਾਂ, ਬਸ ਮਿਲ ਜਾਣੇ ਹੈਗੇ, ਠੀਕ ਹੀ ਆ।
ਤੁਹਾਨੂੰ ਮੈਸੇਜ ਕਰਦਾ।
ਠੀਕ ਆ ਬਾਈ, ਸੋਹਣੀ ਰਹੀ ਯਾਤਰਾ ਬਾਈਆਂ ਨਾਲ। ਠੀਕ ਹੈ, ਫਿਰ ਮਿਲਦੇ ਆ।
3 ਨੰਬਰ।
ਵਾਹਿਗੁਰੂ। ਵਾਹਿਗੁਰੂ ਜੀ, ਚੰਗੀ ਰਹੀ ਯਾਤਰਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਹਾਂ, ਪ੍ਰਸ਼ਾਦਾ ਪਾਣੀ ਛਕ ਲਿਆ ਬਾਈ, ਗਰਮ ਪਾਣੀ ਦੀਆਂ ਬੋਤਲਾਂ ਭਰ ਲਈਆਂ। ਇਸ ਵਕਤ ਆਪਾਂ ਹੈਗੇ ਆ ਗੋਬਿੰਦ ਧਾਮ ਵਿਖੇ ਤੇ ਪਿੱਛੋਂ ਜਿਹੜੇ ਵੀਰ ਅੱਗੇ ਮੰਨ ਲਓ ਜਾਂਦੇ ਹੁੰਦੇ ਉੱਪਰ ਯਾਤਰਾ ਲਈ, ਉਹਨਾਂ ਕਈ ਵੀਰਾਂ ਕੋਲੇ ਆ ਸੋਟੀਆਂ ਜਾਂ ਨਹੀਂ ਹੁੰਦੀਆਂ ਸਟਿੱਕਾਂ ਦੇ ਤੌਰ ਤੇ ਵਰਤਣ ਨੂੰ, ਤਾਂ ਇੱਥੇ ਬਈ ਇਹ ਦੋਨੇ ਪਾਸੇ ਗੇਟ ਦੇ ਨਾਲ ਲਾਈਆਂ ਪਈਆਂ ਹੁੰਦੀਆਂ, ਕਿਸੇ ਵੀਰ ਨੇ ਲਿਜਾਣੀਆਂ ਹੋਣ ਤਾਂ ਇੱਥੋਂ ਲਿਜਾ ਸਕਦੇ ਹੋ ਤੁਸੀਂ। ਚੜ੍ਹਿਆ ਚੜ੍ਹਿਆ ਆਏ।
ਅੱਛਾ, ਐਂ ਧੱਕਾ ਕਰੇਗਾ ਬਾਈ?
ਨਹੀਂ ਕਰਦੇ ਧੱਕਾ ਤੇਰੇ ਟੋਟਾ ਨਾ ਬਣਾ ਲਈਂ ਤਾਂ, ਹਾਂ, ਜਗ੍ਹਾ ਭੀੜੀ ਆ ਇਹ।
ਚੱਲ ਚੜ੍ਹ ਜਾਂਦੇ ਯਾਰ। ਐਂ ਚੜ੍ਹਨਾ ਪੈਂਦਾ ਬਾਈ।
ਹਾਂ।
ਤਾਹਣੇ ਤੇ ਇਦੂੰ ਵੀ ਔਖਾ।
ਠੀਕ ਆ ਬਾਈ, ਤੇ ਨੌਜਵਾਨਾਂ ਨੇ ਅੱਜ ਫਿਰ ਹਾਲ ਮੱਲ ਲਿਆ ਕੇ।
ਤੇ ਕੰਬਲਾਂ ਦੇ ਬਾਈ ਮੈਂ ਕਰ ਲਏ ਵਾਧੂ ਇਕੱਠੇ ਤੇ ਰਾਤ ਨੂੰ
ਰਾਤ ਵੀ ਰਾਤ ਇਹਨੇ ਤਿੰਨ ਕੰਬਲ ਜੋੜ ਕੇ ਪਿਆ ਸੀਗਾ ਬਾਈ ਇਹ।
ਤੇ ਅੱਜ ਚਾਰ ਜੋੜੂੰਗਾ ਰਾਤ ਨੂੰ।
ਸਿਰਹਾਣੇ ਕਿੰਨੇ ਸੀਗੇ?
ਸਿਰਹਾਣੇ ਦੋ।
ਦੋ ਸੀਗੇ?
ਹਾਂ, ਥੱਲੇ ਵੀ।
ਮੇਰਾ ਸਿਰਹਾਣੇ ਇੱਕੋ ਹੀ ਸੀਗਾ, ਉਹ ਸਿਰਹਾਣੇ ਵਾਲਾ ਮੈਨੂੰ 3:15 ਵਜੇ ਜੋੜਨਾ ਪਿਆ, ਠੰਡ ਹੋ ਗਈ ਸੀ।
ਕੰਬਲ ਵਾਧੂ ਪਏ ਨੇ ਇੱਥੇ।
ਹਾਂ।
ਤਾਂ ਹਾਂ, ਵਾਧੂ ਪਏ ਸਾਰੇ ਪਾਸੇ।
ਹਾਂ ਵੀ ਸਾਰੇ ਬੈੱਡ ਬਈ ਭਰਦੇ ਨਹੀਂ, ਕਿਉਂਕਿ ਹੁਣ ਬਈ ਇਹਦੀ ਆਪਣੀ ਯਾਤਰਾ ਦੀ ਸਮਾਪਤੀ ਹੋਣ ਵਾਲੀ ਹੈ 10 ਤਰੀਕ ਨੂੰ, ਹੁਣ ਯਾਤਰੀ ਘੱਟ ਆ ਰਹੇ ਨੇਗੇ ਤੇ ਤਾਂ ਕਰਕੇ ਹੁਣ ਸੀਡ ਹੀ ਆ ਕੰਮ ਤੇ 10 ਅਕਤੂਬਰ ਨੂੰ ਸਮਾਪਤੀ ਆ ਯਾਤਰਾ ਦੀ। ਤੇ ਫਿਲਹਾਲ ਸਮਾਂ ਹੋਇਆ 6 ਵੱਜ ਕੇ 35 ਮਿੰਟਾਂ ਦਾ ਤੇ ਟੇਕਦੇ ਹਾਂ ਇੱਥੇ ਅੱਜ ਇੱਥੇ ਹੀ। ਤੇ ਕੱਲ੍ਹ ਦੇ ਵਲੌਗ ਦੀ ਉਡੀਕ ਕਰਿਓ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ। ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।